ਹਾਂਜੀ, ਮੈਂ ਸਤਪਾਲ ਸਿੰਘ ਜੀ ਬੁਢਲਾਡਾ। ਅਸੀਂ ਭਰਾਤਰੀ ਜਥੇਬੰਦੀਆਂ ਦੇ ਵੱਲੋਂ FCI union ਦੇ ਵਿੱਚ ਜਿਹੜਾ ਹੈਗਾ ਪੱਲੇਦਾਰਾਂ ਦੇ ਵੱਲੋਂ ਇਹ ਪ੍ਰੋਗਰਾਮ ਮਈ ਦਿਵਸ ਮਨਾਇਆ ਗਿਆ। ਜਿਵੇਂ ਕਿ 1886 ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਸਾਡੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਅਤੇ ਲੀਡਰ ਸਾਹਿਬਾਨ ਪਹੁੰਚੇ, ਸਾਰਿਆਂ ਨੇ ਸ਼ਰਧਾਂਜਲੀ ਦਿੱਤੀ ਤੇ ਆਉਣ ਵਾਲੇ ਸਮੇਂ ਦੇ ਲਈ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਮਈ ਦਿਵਸ ਦਾ ਜਿਹੜਾ ਇਹ ਪ੍ਰੋਗਰਾਮ ਹੈ, ਸ਼ਹਿਰ ਦੇ ਵਿੱਚ ਸਾਂਝੀ ਜਗ੍ਹਾ ਦੇ ਉੱਤੇ ਸਾਰੀਆਂ ਜਥੇਬੰਦੀਆਂ ਵੱਡੀ ਪੱਧਰ ਤੇ ਮਨਾਇਆ ਕਰੋ। ਸਾਡੇ ਲਈ 8 ਘੰਟਿਆਂ ਦਾ ਟਾਈਮ ਟੇਬਲ ਲੈ ਕੇ ਦਿੱਤਾ, ਉਹਨਾਂ ਸ਼ਹੀਦਾਂ ਨੂੰ ਸਾਨੂੰ ਕਦੇ ਨਹੀਂ ਭੁਲਾਉਣਾ ਚਾਹੀਦਾ। 1886 ਦੇ ਵਿੱਚ ਬਹੁਤ ਵੱਡੀ ਜੰਗ ਲੱਗੀ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਸੈਂਕੜੇ ਸ਼ਹੀਦ ਹੋਏ ਤੇ FCI union ਦੇ ਜਿਸ ਜਗ੍ਹਾ ਤੇ ਅਸੀਂ ਪ੍ਰੋਗਰਾਮ ਮਨਾ ਰਹੇ ਹਾਂ, ਇਹ ਜਥੇਬੰਦੀ ਦਾ ਢਾਂਚਾ ਜਦੋਂ ਖੜ੍ਹਾ ਕੀਤਾ ਹੈ, ਇੱਥੇ ਵੀ ਘੱਟੋ ਘੱਟ 11-12 ਜਿਹੜੇ ਮਜ਼ਦੂਰ ਸਾਥੀ ਆਪਣੀਆਂ ਜਾਨਾਂ ਦੀ ਕੁਰਬਾਨੀ ਦੇ ਕੇ ਗਏ ਨੇ। ਉਸ ਜਗ੍ਹਾ ਤੇ ਅਸੀਂ ਨਾਲ ਨਾਲ FCI ਪੱਲੇਦਾਰ ਯੂਨੀਅਨ ਦੇ ਜਿੰਨੇ ਵੀ ਸ਼ਹੀਦ ਹੋਏ ਨੇ, ਉਹਨਾਂ ਨੂੰ ਵੀ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਜੀ।
ਅੱਜ ਹਰ ਸਾਲ ਦੀ ਤਰ੍ਹਾਂ ਬੁਢਲਾਡਾ ਦੇ FCI ਦਫ਼ਤਰ ਵਿਖੇ ਮਜ਼ਦੂਰ ਦਿਵਸ ਆ ਜਿਹੜਾ ਉਹ ਮਨਾ ਰਹੇ ਹਾਂ। ਇੱਥੇ ਸਾਡੀਆਂ ਸਮੂਹ ਜਥੇਬੰਦੀਆਂ ਵੱਲੋਂ ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਬੁਢਲਾਡਾ ਤੇ FCI union Budhlada ਵੱਲੋਂ ਸਾਰੇ ਹੀ ਜਿਹੜੇ ਸਾਡੇ ਵਰਕਰ ਸਾਥੀ ਹੈ ਉਹ ਹਾਜ਼ਰ ਹੋਏ ਹੈ ਤੇ ਸਾਰੇ ਪਤਵੰਤੇ ਸੱਜਣ, ਅਹੁਦੇਦਾਰ ਸਾਹਿਬਾਨ ਉਹ ਸਾਰੇ ਇੱਥੇ ਹਾਜ਼ਰ ਹੋਏ ਹੈ। ਇਸ ਲਈ ਜਿਵੇਂ ਕਿ ਪਿਛਲੇ ਸਮੇਂ ਵਿੱਚ ਜਿਹੜੇ ਸ਼ਿਕਾਗੋ ਦੇ ਸ਼ਹੀਦ ਹੋਏ ਆ, ਉਹਨਾਂ ਨੇ ਕਿਰਤੀ ਕਾਮਿਆਂ ਵਾਸਤੇ ਜਿਹੜੀਆਂ ਸੰਘਰਸ਼ ਕੀਤੇ ਆ, ਉਹਦੇ ਵਿੱਚ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ। ਉਹਨਾਂ ਨੂੰ ਹਰ ਸਾਲ ਦੀ ਤਰ੍ਹਾਂ ਜਿਹੜਾ ਅੱਜ ਉਹ ਯਾਦ ਕੀਤਾ ਗਿਆ। ਉਹਨਾਂ ਨੂੰ ਸਾਰਿਆਂ ਸਾਥੀਆਂ ਵੱਲੋਂ ਜਿਹੜੇ ਸ਼ਰਧਾ ਦੇ ਫੁੱਲ ਅੱਜ 1 ਮਈ ਦਿਵਸ ਮਨਾਉਂਦੇ ਹੋਏ ਸ਼ਰਧਾ ਦੇ ਫੁੱਲ ਜਿਹੜੇ ਉਹ ਭੇਟ ਕੀਤੇ ਗਏ।
ਅੱਜ ਪੂਰੇ ਦੁਨੀਆ ਦੇ ਵਿੱਚ ਮਨਾਇਆ ਜਾਣ ਵਾਲਾ ਮਜ਼ਦੂਰਾਂ ਦਾ ਦਿਹਾੜਾ ਮਈ ਦਿਵਸ ਅੱਜ ਇੱਥੇ FCI ਪੱਲੇਦਾਰ ਦਫ਼ਤਰ ਦੇ ਵਿੱਚ ਵੱਖ-ਵੱਖ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਰਲ ਕੇ ਮਨਾਇਆ, ਜਿਹਦੇ ਵਿੱਚ ਸ਼ਿਕਾਗੋ ਸ਼ਹਿਰ ਦੇ, ਜਿਹੜਾ ਅਮਰੀਕਾ ਦੇ ਵਿੱਚ ਸ਼ਹਿਰ ਸ਼ਿਕਾਗੋ ਹੈ, ਉਹਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਔਰ ਸਾਰੇ ਮਜ਼ਦੂਰਾਂ ਨੇ ਪ੍ਰਣ ਲਿਆ ਕਿ ਜਿਹੜੇ ਮੋਦੀ ਸਰਕਾਰ ਨੇ ਲੇਬਰ ਕੋਡ ਜਿਹੜੇ ਲਾਗੂ ਕੀਤੇ ਹੈ, ਉਹਨਾਂ ਨੂੰ ਰੱਦ ਕੀਤਾ ਜਾਵੇ ਅਤੇ ਜਿਹੜੇ ਕਿਰਤ ਕਾਨੂੰਨ ਸੀ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਨਾਲ ਦੀ ਨਾਲ ਇਹ ਵੀ ਕਿਹਾ ਕਿ ਅਸੀਂ ਇਕਜੁੱਟਤਾ ਦੇ ਨਾਲ ਜਿਹੜੀਆਂ ਦੇਸ਼ ਦੇ ਵਿੱਚ ਫਿਰਕੂ ਅਤੇ ਫਾਸੀਵਾਦੀ ਤਾਕਤਾਂ ਨੇ, ਉਹ ਜਿਹੜਾ ਵੰਡਣਾ ਚਾਹੁੰਦੀਆਂ ਨੇ, ਫੁੱਟ ਪਾਉਣਾ ਚਾਹੁੰਦੀਆਂ ਨੇ ਮਜ਼ਦੂਰ ਜਮਾਤ ਦੇ ਵਿੱਚ, ਉਹਨਾਂ ਦਾ ਡਟ ਕੇ ਮੁਕਾਬਲਾ ਕਰਾਂਗੇ। ਔਰ 20 ਮਈ ਦੀ ਜਿਹੜੀ ਹੜਤਾਲ ਹੈ ਪੂਰੇ ਦੇਸ਼ ਦੇ ਵਿੱਚ, ਉਹਦੇ 'ਚ ਵੱਡਾ ਜਿਹੜਾ ਯੋਗਦਾਨ ਹੈ ਸਾਰੀਆਂ ਮਜ਼ਦੂਰ ਕਿਸਾਨ ਜਥੇਬੰਦੀਆਂ ਪਾਉਣਗੀਆਂ।